ਕੇਂਦਰ ਸਰਕਾਰ ਦੀ ਪ੍ਰਧਾਨ ਮੰਤਰੀ ਜਨ ਧਨ ਯੋਜਨਾ ਨੇ ਅੱਜ ਗਿਆਰਾਂ ਵਰ੍ਹੇ ਪੂਰੇ ਕਰ ਲਏ ਨੇ। ਇਸ ਯੋਜਨਾ ਤਹਿਤ ਗਿਆਰਾਂ ਸਾਲਾਂ ਵਿੱਚ ਛਪੰਜਾ ਕਰੋੜ ਤੋਂ ਵੱਧ ਬੈਂਕ ਖਾਤੇ ਖੋਲ੍ਹੇ ਗਏ ਨੇ, ਜਿਨ੍ਹਾਂ ਵਿੱਚ ਕੁੱਲ ਜਮ੍ਹਾਂ ਰਾਸ਼ੀ ਦੋ ਦਸ਼ਮਲਵ ਛੇ ਅੱਠ ਲੱਖ ਕਰੋੜ ਰੁਪਏ ਹੈ। ਇਹਨਾਂ ਵਿੱਚੋਂ ਸਤਾਹਠ ਫੀਸਦ ਤੋਂ ਵੱਧ ਖਾਤੇ ਪੇਂਡੂ ਜਾਂ ਅਰਧ ਸ਼ਹਿਰੀ ਖੇਤਰਾਂ ਵਿੱਚ ਨੇ ਅਤੇ ਛਪੰਜਾ ਪ੍ਰਤੀਸ਼ਤ ਖਾਤੇ ਮਹਿਲਾਵਾਂ ਵੱਲੋਂ ਖੋਲ੍ਹੇ ਗਏ ਨੇ। ਪੇਸ਼ ਹੈ ਇੱਕ ਰਿਪੋਰਟ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਵਿੱਚ ਦੋ ਹਜ਼ਾਰ ਚੌਦਾਂ ਵਿੱਚ ਸ਼ੁਰੂ ਕੀਤੀ ਵਿਸ਼ਵ ਦੀ ਸਭ ਤੋਂ ਵੱਡੀ ਵਿੱਤੀ ਸਮਾਵੇਸ਼ਨ ਯੋਜਨਾ ਪ੍ਰਧਾਨ ਮੰਤਰੀ ਜਨ-ਧਨ ਯੋਜਨਾ ਇੱਕ ਕ੍ਰਾਂਤੀਕਾਰੀ ਬਦਲਾਅ ਸਾਬਤ ਹੋਈ ਏ। ਅਠਾਈ ਅਗਸਤ ਦੋ ਹਜ਼ਾਰ ਪੱਚੀ ਨੂੰ ਇਸ ਯੋਜਨਾ ਨੇ ਆਪਣੇ ਸ਼ਾਨਦਾਰ ਗਿਆਰਾਂ ਸਾਲ ਪੂਰੇ ਕਰ ਲਏ ਨੇ। ਇਸ ਯੋਜਨਾ ਨੇ ਦੇਸ਼ ਦੇ ਕਰੋੜਾਂ ਲੋਕਾਂ, ਖਾਸ ਤੌਰ ਤੇ ਮਹਿਲਾਵਾਂ, ਨੌਜਵਾਨਾਂ ਤੇ ਹਾਸ਼ੀਏ ਤੇ ਪਏ ਭਾਈਚਾਰਿਆਂ ਨੂੰ ਦੇਸ਼ ਦੀ ਆਰਥਿਕ ਮੁੱਖ ਧਾਰਾ ਵਿੱਚ ਸ਼ਾਮਲ ਕਰਕੇ ਬਰਾਬਰ ਦਾ ਜੀਵਨ ਦਿੱਤਾ ਏ। ਜਨਧਨ ਖਾਤੇ ਨੇ ਆਧਾਰ ਅਤੇ ਮੋਬਾਈਲ ਦੇ ਨਾਲ ਮਿਲ ਕੇ ਇੱਕ ਅਜਿਹੇ ਈਕੋਸਿਸਟਮ ਦਾ ਨਿਰਮਾਣ ਕੀਤਾ ਏ, ਜਿਸ ਦੇ ਨਾਲ ਸਰਕਾਰ ਅਤੇ ਲਾਭਪਾਤਰੀਆਂ ਦੇ ਵਿਚਕਾਰ ਦੂਰੀਆਂ ਨਾ ਦੇ ਬਰਾਬਰ ਹੋ ਗਈਆਂ ਨੇ। ਸਾਲ ਦੋ ਹਜ਼ਾਰ ਚੌਦਾਂ ਵਿੱਚ ਲਾਲ ਕਿਲੇ ਤੋਂ ਪੀਐਮ ਮੋਦੀ ਨੇ ਇਸ ਯੋਜਨਾ ਦਾ ਐਲਾਨ ਕੀਤਾ ਅਤੇ ਗਿਆਰਾਂ ਸਾਲਾਂ ਬਾਅਦ ਇੱਕ ਵਾਰ ਫਿਰ ਤੋਂ ਉਹਨਾਂ ਨੇ ਇਹਨਾਂ ਖਾਤਿਆਂ ਦੀ ਕੇ ਵਾਈ ਸੀ ਪ੍ਰਕਿਰਿਆ ਨੂੰ ਪੂਰਾ ਕਰਨ ਦੇ ਲਈ ਲੋਕਾਂ ਨੂੰ ਸੱਦਾ ਦਿੱਤਾ ਏ, ਜਿਸ ਦੇ ਲਈ ਬੈਂਕਾਂ ਨੇ ਵੀ ਇੱਕ ਜੁਲਾਈ ਤੋਂ ਵਿਸ਼ੇਸ਼ ਮੁਹਿੰਮ ਚਲਾਈ ਏ।
ये योजनाएं आपकी बहुत मदद करती है। इसलिए बैंकों ने जो जितना बड़ा अभियान चलाया है।
ਹੁਣ ਤੱਕ ਜਨਧਨ ਯੋਜਨਾ ਦੇ ਤਹਿਤ ਲਗਭਗ ਛਪੰਜਾ ਕਰੋੜ ਖਾਤੇ ਖੋਲ੍ਹੇ ਗਏ ਨੇ। ਇਹਨਾਂ ਖਾਤਿਆਂ ਵਿੱਚ ਸਤਾਹਠ ਫੀਸਦ ਪਿੰਡਾਂ ਅਤੇ ਅਰਧ ਸ਼ਹਿਰੀ ਖੇਤਰ ਦੇ ਲੋਕ ਨੇ। ਮਹਿਲਾ ਖਾਤਾ ਧਾਰਕਾਂ ਦੀ ਸੰਖਿਆ ਤੀਹ ਕਰੋੜ ਅਰਥਾਤ ਪਚਵੰਜਾ ਫੀਸਦ ਤੋਂ ਜ਼ਿਆਦਾ ਏ। ਇਹਨਾਂ ਖਾਤਿਆਂ ਵਿੱਚ ਜਮ੍ਹਾਂ ਪੂੰਜੀ ਦੋ ਇਸ਼ਾਰੀਆ ਛੇ ਤਿੰਨ ਲੱਖ ਕਰੋੜ ਤੋਂ ਪਾਰ ਕਰ ਗਈ ਏ। ਗਲੋਬਲ ਇੰਡੈਕਸ ਦੋ ਹਜ਼ਾਰ ਪੱਚੀ ਦੇ ਅਨੁਸਾਰ ਦੇਸ਼ ਵਿੱਚ ਨੱਬੇ ਫੀਸਦ ਲੋਕਾਂ ਦਾ ਬੈਂਕ ਖਾਤਾ ਏ। ਸਾਲ ਦੋ ਹਜ਼ਾਰ ਗਿਆਰਾਂ ਵਿੱਚ ਇਹ ਅੰਕੜਾ ਸਿਰਫ ਪੈਂਤੀ ਫੀਸਦ ਤੱਕ ਸੀਮਤ ਸੀ। ਪ੍ਰਧਾਨ ਮੰਤਰੀ ਜਨ-ਧਨ ਯੋਜਨਾ ਦੀ ਸਫਲਤਾ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਏ ਕਿ ਜਨਧਨ ਖਾਤਿਆਂ ਦੇ ਮਾਧਿਅਮ ਰਾਹੀਂ ਹੁਣ ਤੱਕ ਤਿੰਨ ਸੌ ਇੱਕੀ ਸਰਕਾਰੀ ਯੋਜਨਾਵਾਂ ਦਾ ਲਾਭ ਸਿੱਧਾ ਲਾਭਪਾਤਰੀਆਂ ਤੱਕ ਪਹੁੰਚ ਰਿਹਾ ਏ। ਜਨਧਨ ਯੋਜਨਾ ਨੇ ਖਾਤਾ ਧਾਰਕਾਂ ਨੂੰ ਪ੍ਰਧਾਨ ਮੰਤਰੀ ਜੀਵਨ ਜੋਤੀ ਬੀਮਾ ਯੋਜਨਾ, ਪ੍ਰਧਾਨ ਮੰਤਰੀ ਸੁਰੱਖਿਆ ਬੀਮਾ ਯੋਜਨਾ ਅਤੇ ਅਟਲ ਪੈਨਸ਼ਨ ਯੋਜਨਾ ਵਰਗੀਆਂ ਸਮਾਜਿਕ ਸੁਰੱਖਿਆ ਦੇ ਨਾਲ ਵੀ ਜੋੜਿਆ ਅਤੇ ਮੁਦਰਾ, ਰੇਹੜੀ ਪਟੜੀ ਵਾਲਿਆਂ ਦੇ ਲਈ ਪੀਐਮ ਸਵੈ ਨਿਧੀ ਅਤੇ ਸਟੈਂਡਅਪ ਵਰਗੀਆਂ ਲੋਨ ਦੀਆਂ ਯੋਜਨਾਵਾਂ ਰਾਹੀਂ ਆਪਣੇ ਖਾਤਾ ਵਿਧਾਤਾ ਦੀ ਟੈਗਲਾਈਨ ਦੇ ਨਾਲ ਗਿਆਰਾਂ ਸਾਲ ਪਹਿਲਾਂ ਸ਼ੁਰੂ ਹੋਇਆ ਇਹ ਸਫ਼ਰ ਅੱਜ ਗਰੀਬ ਅਤੇ ਮੱਧ ਵਰਗ ਦੇ ਲਈ ਆਰਥਿਕ ਅਤੇ ਸਮਾਜਿਕ ਸੁਰੱਖਿਆ ਕਵਚ ਬਣ ਗਿਆ ਏ।